ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲ ਕਰਨੀ ਹੈ lihocin spray ਬਾਰੇ। ਕਿਸਾਨ ਵੀਰਾਂ ਦਾ ਸਵਾਲ ਬਈ dbw ਤਿੰਨ ਸੌ ਸਤਾਈ ਵੈਰਾਈਟੀ ਦੇ ਉੱਪਰ ਜਿਹੜੀ ਆਪਾਂ lihocin ਦੀ ਸਪਰੇਅ ਕਰ ਕਰੀਏ ਜਾਂ ਫਿਰ ਨਾ ਕਰੀਏ, ਜੇਕਰ ਕਰਨੀ ਤਾਂ ਕਿੰਨੇ ਦਿਨ 'ਤੇ ਕਰੀਏ, ਕਿੰਨੀ ਡੋਜ਼ ਪਾਈਏ ਅਤੇ ਕਿੰਨੀ ਵਾਰ ਸਾਡੀ ਸਪਰੇਅ ਦੀ ਕਰ ਸਕਦੇ ਹਾਂ, ਫਾਇਦੇ ਅਤੇ ਨੁਕਸਾਨ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖਦੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਗੱਲ ਕਰਦੇ ਹਾਂ ਆਪਾਂ lihocin ਦੀ ਸਪਰੇਅ ਬਾਰੇ। ਵੈਸੇ ਕਿਸਾਨ ਵੀਰੋ, ਪਹਿਲੇ ਨੰਬਰ 'ਤੇ ਆਪਾਂ ਇਹਦਾ ਮੋਡ ਆਫ ਐਕਸ਼ਨ ਦੀ ਗੱਲ ਕਰ ਲਈਏ ਵੀ ਇਹਦੇ ਕੰਮ ਕਰਨ ਦਾ ਤਰੀਕਾ ਕੀ ਆ। ਜ਼ਿਆਦਾਤਰ ਕਿਸਾਨ ਭਰਾ ਇਹਨੂੰ ਜਾਣਦੇ ਬਈ ਇਹ ਸਿਰਫ ਆਪਾਂ ਨੂੰ ਕੱਦ ਰੋਕਣ ਵਾਸਤੇ ਸਪਰੇਅ ਕਰ ਸਕਦੇ ਹਾਂ, ਤਾਂ ਇਹ ਆਪਣੀ ਗਲਤਫਹਿਮੀ ਕਿਸਾਨ ਭਰਾਵੋ, ਕਿਉਂਕਿ ਇਹਨੂੰ ਆਪਾਂ ਦੋ ਤਰੀਕੇ ਨਾਲ ਵਰਤਿਆ ਜਾਂਦਾ ਹੈ ਇਹ, ਕਿਉਂਕਿ ਇਹਦੇ ਉੱਪਰ ਵੀ ਜਿਹੜੇ ਕੰਪਨੀ ਨੇ ਮੈਂਸ਼ਨ ਕੀਤਾ ਕਿ ਪਲਾਂਟ ਗਰੋਥ ਰੈਗੂਲੇਟਰ। ਤਾਂ ਰੈਗੂਲੇਟਰ ਨੂੰ ਕਿਸਾਨ ਵੀਰ ਜਾਣਦੇ ਵੀ ਰੈਗੂਲੇਟਰ ਤੋਂ ਆਪਾਂ ਕਿਹੜਾ ਕੰਮ ਲੈਂਦੇ ਹਾਂ, ਜਿਹੜੀ ਚੀਜ਼ ਰੈਗੂਲੇਟਰ ਹੁੰਦੀ ਆ। ਤਾਂ ਰੈਗੂਲੇਟਰ ਦਾ ਕੰਮ ਹੁੰਦਾ ਬਈ ਕਿਸੇ ਚੀਜ਼ ਨੂੰ ਵਧਾਉਣਾ ਜਾਂ ਫਿਰ ਘਟਾਉਣਾ, ਦੋਨਾਂ ਤਰੀਕਿਆਂ ਨਾਲ ਆਪਾਂ ਰੈਗੂਲੇਟਰ ਤੋਂ ਕੰਮ ਲੈ ਲੈਂਦੇ ਹਾਂ। ਤਾਂ ਇਸੇ ਲਈ ਇਹਨੂੰ ਵੀ ਆਪਾਂ ਜਿਹੜੀ lihocin spray, ਇਹਨੂੰ ਵੀ ਦੋ ਤਰੀਕਿਆਂ ਨਾਲ ਵਰਤਿਆ ਜਾ ਸਕਦਾ, ਕੱਦ ਵਧਾਉਣ ਵਾਸਤੇ ਵੀ ਅਤੇ ਕੱਦ ਰੋਕਣ ਵਾਸਤੇ ਵੀ। ਇਸੇ ਲਈ ਕਈ ਪਿਛਲੇ ਸਾਲਾਂ 'ਚ ਕਈ ਵਾਰ ਕਿਸਾਨ ਵੀਰਾਂ ਨੇ ਜਿਹੜੀ ਗਲਤ ਡੋਜ਼ ਪਾਈ ਸੀ, ਉਹਨਾਂ ਦਾ ਜਿਹੜਾ ਕੱਦ ਵਧ ਘਟਾ ਘਟਣ ਦੀ ਜਗ੍ਹਾ ਵੱਧ ਗਿਆ ਸੀ, ਤਾਂ ਉੱਥੇ ਕਿਸਾਨ ਵੀਰਾਂ ਦਾ ਜਿਹੜਾ ਫਸਲ ਦਾ ਨੁਕਸਾਨ ਹੋ ਜਾਂਦਾ। ਅਤੇ ਦੂਜੇ ਨੰਬਰ 'ਤੇ ਕਿਸਾਨ ਅਸਲ ਦੇ ਵਿੱਚ ਆਪਣੀ ਕਣਕ ਡਿੱਗਣ ਦੀ ਦਿੱਕਤ ਕਿਵੇਂ ਆਉਂਦੀ ਆ? ਪਹਿਲੇ ਨੰਬਰ 'ਤੇ ਆਪਾਂ ਨੂੰ ਇਹ ਗੱਲ ਦਾ ਸਾਰੇ ਕਿਸਾਨ ਵੀਰਾਂ ਨੂੰ ਪਤਾ ਹੀ ਵੀ ਜਦੋਂ ਕਣਕ ਆਪਣੀ ਨਿਸਾਰੇ ਦੀ ਹੁੰਦੀ ਜਾਂ ਨਿਸਰ ਚੁੱਕੀ ਹੁੰਦੀ ਜਾਂ ਦਾਣਾ ਭਰ ਚੁੱਕਾ ਹੁੰਦਾ, ਉਸ ਸਮੇਂ 'ਤੇ ਜੇਕਰ ਮੀਂਹ, ਹਨੇਰੀ, ਝੱਖੜ ਜਦੋਂ ਚੱਲਦਾ, ਤਾਂ ਉਸ ਸਮੇਂ 'ਤੇ ਆਪਣੀ ਕੋਈ ਵੀ ਜਿਹੜੀ ਵੈਰਾਈਟੀ ਉਹ ਡਿੱਗ ਹੀ ਜਾਂਦੀ ਆ, ਚਾਹੇ ਆਪਾਂ ਸਪਰੇਅ ਕਰੀਏ ਚਾਹੇ ਨਾ ਕਰੀਏ। ਤਾਂ ਇਸ ਚੀਜ਼ ਨੂੰ ਆਪਾਂ ਜਿੰਨਾ ਸਪਰੇਅ ਕਰਤੀ ਉਹਨਾਂ ਦੀ ਵੈਰਾਈਟੀ ਨਹੀਂ ਡਿੱਗਦੀ, ਜਾਂ ਫਿਰ ਜਿੰਨੇ ਸਪਰੇਅ ਨਹੀਂ ਕੀਤੀ ਉਹਦੀ ਵੈਰਾਈਟੀ ਡਿੱਗ ਜੂ, ਤਾਂ ਇੱਦਾਂ ਦੀ ਗੱਲ ਨਹੀਂ ਹੁੰਦੀ। ਵੈਸੇ ਵੀ ਜਿਹੜੀਆਂ ਸੁਪਰ ਸੀਡਰ ਦੇ ਨਾਲ ਬਿਜਾਈ ਵਾਲੀਆਂ ਕਣਕਾਂ ਹੁੰਦੀਆਂ, ਉਹ ਥੋੜ੍ਹੀ ਜਿਹੀ ਹਵਾ ਚੱਲੇ, ਕਿਉਂਕਿ ਉਹਨਾਂ ਦੀ ਜੜ੍ਹ ਉੱਪਰ ਹੁੰਦੀ ਆ, ਜ਼ਿਆਦਾ ਡੂੰਘੀ ਆਪਣੇ ਆਪਾਂ ਨਹੀਂ ਜਾਂਦੀ, ਕਿਉਂਕਿ ਥੱਲੇ ਜਿਹੜਾ ਸੁਪਰ ਸੀਡਰ ਉਹ ਜ਼ਮੀਨ ਨੂੰ ਸਖਤ ਜਿਹਾ ਕਰ ਦਿੰਦਾ, ਉਹਦੇ ਕਰਕੇ ਜਿਹੜੀ ਉਹ ਵੈਰਾਈਟੀਆਂ ਡਿੱਗ ਹੀ ਜਾਂਦੀਆਂ। ਚਾਹੇ ਆਪਾਂ ਲੱਖ ਕੋਸ਼ਿਸ਼ ਕਰ ਲਈਏ, ਸਪਰੇਆਂ ਕਰ ਵੀ ਲਈਏ, ਤਾਂ ਵੀ ਵੈਰਾਈਟੀਆਂ ਡਿੱਗ ਜਾਂਦੀਆਂ, ਕਿਉਂਕਿ ਮੀਂਹ ਮੌਸਮ ਅੱਗੇ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਿਵੇਂ ਆਪਾਂ ਪਿਛਲੇ ਸਾਲਾਂ ਦੇਖਿਆ ਕਿ ਸਭ ਤੋਂ ਘੱਟ ਕੱਦ ਵਾਲੀ ਦੋ ਸੌ ਬਹੱਤਰ ਵੈਰਾਈਟੀ ਸ਼੍ਰੀ ਰਾਮ ਦੀ, ਉਹ ਵੀ ਪਿਛਲੇ ਸਾਲਾਂ 'ਚ ਡਿੱਗਣ ਡਿੱਗਣ ਦੀ ਇਹਨੂੰ ਦਿੱਕਤ ਆਈ ਸੀ। ਤਾਂ ਇਹ ਨਹੀਂ ਹੁੰਦਾ ਵੀ ਕੋਈ ਵੈਰਾਈਟੀ ਡਿੱਗ ਨਹੀਂ ਸਕਦੀ। ਸੋ ਜੇਕਰ ਆਪਾਂ ਗੱਲ ਕਰੀਏ ਤਿੰਨ ਸੌ ਸਤਾਈ ਦੇ ਉੱਪਰ ਸਪਰੇਅ ਕਰੀਏ ਜਾਂ ਨਾ ਕਰੀਏ, ਤਾਂ ਕਿਸਾਨ ਵੀਰੋ, ਜੇ ਕਿਸੇ ਕਿਸਾਨ ਵੀਰ ਨੇ ਜਿੱਥੇ ਆਪਾਂ ਨੂੰ ਲੱਗਦਾ ਬਈ ਨਾਈਟ੍ਰੋਜਨ ਦੀ ਮਾਤਰਾ ਵੱਧ ਪੈ ਗਈ ਆ, ਕੱਦ ਆਪਣੀ ਵੈਰਾਈਟੀ ਜ਼ਿਆਦਾ ਕਰ ਗਈ ਆ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਜਿੰਨਾ ਕਿਸਮ ਹਰ ਹਰ ਸਾਲ ਜਿਹੜੇ ਖੇਤਾਂ ਦੇ ਵਿੱਚ ਖੇਤ ਜ਼ਮੀਨ ਭਾਰੀ ਹੁੰਦੀ ਆ, ਵੈਰਾਈਟੀ ਜ਼ਿਆਦਾ ਕੱਦ ਕਰ ਜਾਂਦੀ ਆ, ਤਾਂ ਜੇਕਰ ਡਿੱਗਣ ਦੀ ਹਰ ਸਾਲ ਦਿੱਕਤ ਆਉਂਦੀ, ਬਿਨਾਂ ਮੌਸਮ ਖਰਾਬ ਹੋਏ ਆਪਣੀ ਫਸਲ ਡਿੱਗ ਜਾਂਦੀ ਆ, ਜਾਂ ਫਿਰ ਆਪਣਾ ਕਣਕ ਦਾ ਜਿਹੜਾ ਬੀਜ ਆ ਉਹ ਥੋੜ੍ਹਾ ਜਿਹਾ ਲੋੜ ਤੋਂ ਵੱਧ ਪੈ ਗਿਆ, ਕਣਕ ਸੰਘਣੀ ਹੋ ਗਈ ਆ, ਤਾਂ ਉੱਥੇ ਆਪਾਂ ਇਸ ਚੀਜ਼ ਨੂੰ ਵਰਤ ਸਕਦੇ ਹਾਂ। ਸੋ ਜੇਕਰ ਸਪਰੇਅ ਦੀ ਗੱਲ ਕਰੀਏ ਤਾਂ ਕਿੰਨੇ ਦਿਨ 'ਤੇ ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ? ਜੇਕਰ ਕਿਸਾਨ ਵੀਰ ਆਪਾਂ ਸਪਰੇਅ ਕਰਨੀ ਚਾਹੀਏ ਤਾਂ ਪੰਜਾਹ ਤੋਂ ਪਚਵੰਜਾ ਦਿਨ 'ਤੇ ਆਪਾਂ ਇਹਦੀ ਪਹਿਲੀ ਸਪਰੇਅ ਕਰ ਸਕਦੇ ਹਾਂ ਅਤੇ ਦੂਜੀ ਸਪਰੇਅ ਦੀ ਆਪਾਂ ਸੱਤਰ ਤੋਂ ਪਝੱਤਰ ਦਿਨ ਦੀ ਕਣਕ 'ਤੇ ਕਰ ਸਕਦੇ ਹਾਂ।
ਅਤੇ ਡੋਜ਼ ਦੀ ਗੱਲ ਆ ਜਾਂਦੀ ਵੀ ਡੋਜ਼ ਇਹਦੀ ਕਿੰਨੀ ਪਾਉਣੀ ਚਾਹੀਦੀ ਆ, ਅਤੇ ਡੋਜ਼ ਦਾ ਬਿਲਕੁਲ ਸਹੀ ਹੁੰਦਾ ਵੀ ਆਪਾਂ ਨੂੰ ਡੋਜ਼ ਬਿਲਕੁਲ ਇਹਦੀ ਸਹੀ ਪਾਓ, ਨਹੀਂ ਤਾਂ ਆਪਣੀ ਕਣਕ ਦਾ ਨੁਕਸਾਨ ਹੋ ਸਕਦਾ। ਸੋ ਡੋਜ਼ ਜੇਕਰ ਆਪਾਂ ਕੱਦ ਰੋਕਣ ਵਾਸਤੇ ਇਹਦੀ ਕਰ ਰਹੇ ਹਾਂ ਤਾਂ ਦੋ ਤੋਂ ਤਿੰਨ ਐਮ ਐਲ ਪ੍ਰਤੀ ਲੀਟਰ ਦੇ ਹਿਸਾਬ ਨਾਲ ਆਪਾਂ ਇਹਦੀ ਡੋਜ਼ ਪਾਉਣੀ। ਜਿੰਨਾ ਆਪਾਂ ਪਾਣੀ ਖੇਤ 'ਚ ਲਾਉਣਾ ਉਸੇ ਹਿਸਾਬ ਨਾਲ ਤੁਸੀਂ ਡੋਜ਼ ਪਾ ਸਕਦੇ ਜੇ, ਲੀਟਰ ਦੇ ਹਿਸਾਬ ਨਾਲ ਦੋ ਤੋਂ ਤਿੰਨ ਐਮ ਐਲ। ਬਾਕੀ ਤੁਸੀਂ ਜਿੰਨਾ ਪਾਣੀ ਲਾਓਗੇ ਉਸੇ ਹਿਸਾਬ ਨਾਲ ਤੁਸੀਂ ਜਿਹੜੀ ਡੋਜ਼ ਇਹਦੀ ਮੈਨੇਜ ਕਰ ਲਿਓ। ਜੇਕਰ ਆਪਾਂ ਕਿਸੇ ਫਸਲ ਦਾ ਕੱਦ ਵਧਾਉਣਾ, ਗਰੋਥ ਵਧਾਉਣੀ ਆ, ਤਾਂ ਉੱਥੇ ਆਪਾਂ ਜਿਹੜੀ ਦੀ ਇੱਕ ਤੋਂ ਡੇਢ ਐਮ ਐਲ ਜਿਹੜੀ ਡੋਜ਼ ਪਾ ਕੇ ਆਪਾਂ ਇਹ ਦੋਵੇਂ ਫਾਇਦੇ ਇਹਦੇ ਲੈ ਸਕਦੇ ਹਾਂ। ਜਿਹੜੇ ਕਿਸਾਨ ਵੀਰ ਪਿਛਲੇ ਸਾਲਾਂ 'ਚ ਇਹਨੂੰ ਵਰਤਦੇ, ਉਹ ਵੀ ਆਪਣਾ ਸੁਝਾਅ ਜ਼ਰੂਰ ਦਿਓ ਕਿ ਤੁਹਾਨੂੰ ਇਹਦਾ ਕੀ ਫਾਇਦਾ ਦੇਖਣ ਨੂੰ ਮਿਲਿਆ, ਕੋਈ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ। ਸੋ ਦੋ ਟਾਈਮ ਇਹਦੀ, ਦੋ ਵਾਰਾਂ ਆਪਾਂ ਇਹਦੀ ਸਪਰੇਅ ਕਰ ਸਕਦੇ, ਪੰਜਾਹ ਤੋਂ ਪਚਵੰਜਾ ਅਤੇ ਸੱਤਰ ਤੋਂ ਪਝੱਤਰ ਦਿਨ 'ਤੇ। ਡੋਜ਼ ਆਪਾਂ ਕੱਦ ਰੋਕਣ ਵਾਸਤੇ ਦੋ ਤੋਂ ਤਿੰਨ ਐਮ ਐਲ ਪਾਉਣੀ ਆ। ਸੋ ਜੇਕਰ ਆਪਾਂ ਗੱਲ ਕਰੀਏ ਵੀ ਆਪਾਂ ਨਾ ਤਾਂ ਕਿਸਾਨ ਵੀਰੇ ਦੀ ਪਿਛਲੇ ਸਾਲ ਆਪਾਂ ਤਿੰਨ ਸੌ ਸਤਾਈ 'ਤੇ ਸਪਰੇਅ ਕੀਤੀ ਅਤੇ ਨਾ ਇਸ ਸਾਲ ਹੀ ਕੋਈ ਇਹਦੀ ਆਪਾਂ lihocin ਦੀ ਸਪਰੇਅ ਕਰਨੀ ਆ, ਨਾ ਆਪਾਂ ਨੂੰ ਕੋਈ ਮੌਸਮ ਖਰਾਬ ਤੋਂ ਬਿਨਾਂ ਦਿੱਕਤ ਆਉਂਦੀ ਅਤੇ ਨਾ ਕੋਈ ਇਹਦੇ ਝਾੜ ਦੇ ਵਿੱਚ ਆਪਾਂ ਨੂੰ ਲੱਗਦਾ ਕਿ ਫਰਕ ਪੈਂਦਾ। ਪਰ ਜ਼ਿਆਦਾਤਰ ਕਿਸਾਨ ਵੀ ਸੋਚਦੇ ਬਈ ਸ਼ਾਇਦ ਇਹਦੀ ਸਪਰੇਅ ਕਰਨਾ ਜਿਹੜਾ ਆਪਣਾ ਕਣਕ ਦਾ ਫਟਾਰਾ ਜ਼ਿਆਦਾ ਕਰਦੀ ਆ, ਤਾਂ ਪੰਜਾਹ ਪਚਵੰਜਾ ਦਿਨ ਤੱਕ ਵੈਸੇ ਕਣਕ ਜਿੰਨਾ ਕੁ ਜ਼ਿਆਦਾ ਫਟਾਰਾ ਕਰਨਾ ਉਹ ਕਰ ਚੁੱਕੀ ਹੁੰਦੀ, ਉਸ ਤੋਂ ਬਾਅਦ ਕੋਈ ਬਹੁਤਾ ਜ਼ਿਆਦਾ ਕਣਕਾਂ ਆਪਣੀਆਂ ਫਟਾਰਾ ਨਹੀਂ ਕਰਦੀਆਂ। ਸੋ ਬਾਕੀ ਜੇਕਰ ਤੁਸੀਂ ਸਪਰੇਅ ਕਰਨੀ ਆ ਤਾਂ ਜਿੱਦਾਂ ਆਪਾਂ ਜਾਣਕਾਰੀ ਦਿੱਤੀ, ਤੁਸੀਂ ਸਪਰੇਅ ਕਰਨੀ ਚਾਹੋ ਤਾਂ ਕਰ ਸਕਦੇ ਜੇ। ਸੋ ਵੀਡੀਓ ਚੰਗੇ ਲੱਗੇ ਤਾਂ ਹੋਰ ਭਰਾਵਾਂ ਤੱਕ ਜਿਹੜਾ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।